ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਗਜਰੇਲਾ ਬਣਾਉਣਾ ਸਿਖਾਉਂਦੇ ਆ ਵੀ ਜਿਹੜਾ ਗਜਰੇਲਾ ਹੁੰਦਾ ਕਿਸ ਤਰ੍ਹਾਂ ਬਣਾਈਦਾ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਸਿਖਾਉਂਦੇ ਆ ਤੁਹਾਨੂੰ ਗਜਰੇਲਾ ਬਣਾਉਣਾ। ਸੋ ਸਭ ਤੋਂ ਪਹਿਲਾਂ 8 ਕਿਲੋ ਗਾਜਰਾਂ ਲੈ ਲਓ ਸਾਫ਼ ਸੁਥਰੀਆਂ ਤੇ ਉਹਨਾਂ ਨੂੰ ਧੋ ਲਵੋ। ਤੁਸੀਂ ਇਹ ਗਾਜਰਾਂ ਵੱਧ ਘੱਟ ਵੀ ਲੈ ਸਕਦੇ ਹੋ। ਸੋ ਅਸੀਂ 8 ਕਿਲੋ ਗਾਜਰਾਂ ਲਈਆਂ ਤੀ ਤੇ ਇਹਨਾਂ ਨੂੰ ਕੱਦੂਕਸ ਨਾਲ ਬਰੀਕ ਬਰੀਕ ਕੱਦੂਕਸ ਕਰ ਲਿਆ। ਜਿੰਨਾ ਬਰੀਕ ਕੱਦੂਕਸ ਕਰਾਂਗੇ ਉਹ ਉਨਾ ਹੀ ਵਧੀਆ ਰਹੂਗਾ। ਸੋ ਅਸੀਂ 8 ਕਿਲੋ ਗਾਜਰਾਂ ਲੈ ਕੇ ਉਹਨਾਂ ਨੂੰ ਕੱਦੂਕਸ ਨਾਲ ਬਰੀਕ ਬਰੀਕ ਕੱਦੂਕਸ ਕਰ ਲਿਆ। ਜੇ ਵਿੱਚ ਨੈੜਾ ਹੋਵੇ ਤਾਂ ਉਹਨੂੰ ਕੱਦੂਕਸ ਨਹੀਂ ਕਰਨਾ ਹੈਗਾ, ਉਹਨੂੰ ਬਾਹਰ ਕੱਢ ਦਿਓ। ਤਾਂ ਲਓ ਜੀ, ਕੱਦੂਕਸ ਹੋ ਗਈਆਂ ਗਾਜਰਾਂ। ਤੇ ਹੁਣ ਤੁਸੀਂ ਦੁੱਧ ਲੈ ਕੇ ਕੜਾਹੀ 'ਚ ਪਾ ਕੇ ਉਹ ਧਰ ਲੈਣਾ ਤੇ ਉਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਕਾੜ ਕੇ ਉਹਦਾ ਖੋਆ ਬਣਾ ਦੇਣਾ। ਸੋ ਇਹਨੂੰ ਹਿਲਾਉਂਦੇ ਰਹਿਣਾ ਦੁੱਧ ਨੂੰ ਤਾਂ ਕਿ ਥੱਲੇ ਨਾ ਲੱਗੇ। ਇਸ ਤਰ੍ਹਾਂ ਖੁਰਚਣੇ ਨਾਲ ਇਹਨੂੰ ਲਗਾਤਾਰ ਹਿਲਾਈ ਜਾਣਾ। ਜਿੰਨਾ ਵੱਧ ਹਿਲਾਵਾਂਗੇ ਉਨਾ ਛੇਤੀ ਬਣੂਗਾ।
ਸੋ ਲਓ ਜੀ, ਆਪਾਂ ਨੇ ਖੋਆ ਕੱਢ ਲਿਆ ਸੀ, ਇਹਨੂੰ ਥਾਲ ਵਿੱਚ ਕੱਢ ਕੇ ਰੱਖ ਲਿਆ ਇੱਕ ਪਾਸੇ। ਤੇ ਹੁਣ ਆਪਾਂ ਧਰਾਂਗੇ ਕੜਾਹੀ 'ਚ ਪਾ ਕੇ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ। ਸੋ ਇਹ ਆਪਣਾ ਹੈਗਾ ਸੀ ਖੋਆ, ਜਿਹੜਾ ਕਿ ਉਹਦਾ 2.5 ਕਿਲੋ ਬਣਿਆ ਸੀ ਇਹ। ਸੋ ਇੱਧਰ ਕੜਾਹੀ 'ਚ ਪਾ ਕੇ ਆਪਾਂ ਗਾਜਰਾਂ ਧਰ ਲਈਆਂ। ਇਹਦਾ ਹੁਣ ਪਾਣੀ ਵਿੱਚੋਂ ਮਾਰਾਂਗੇ। ਚੰਗੀ ਤਰ੍ਹਾਂ ਜਾਂ ਪਾਣੀ ਇਹਦਾ ਖਤਮ ਹੋ ਜਾਊਗਾ ਤਾਂ ਇਹਦੇ ਵਿੱਚ ਫਿਰ 1 ਕਿਲੋ ਚੀਨੀ ਪਾ ਲੈਣੀ ਆ ਤੇ ਥੋੜ੍ਹਾ ਜਿਹਾ ਇੱਕ ਕੜਛੀ ਪਾ ਲੈਣੀ ਆ ਦੇਸੀ ਘਿਓ ਦੀ। ਇਹ ਅਸੀਂ ਦੇਸੀ ਘਿਓ ਪਾ ਲਿਆ ਇੱਕ ਕੜਛੀ। ਹੁਣ ਇਹਨੂੰ ਫਿਰ ਹਿਲਾਵਾਂਗੇ। ਇਸ ਤੋਂ ਬਾਅਦ ਹੁਣ ਪਾ ਦਈਏ ਇਹ 'ਚ ਆਪਣੇ ਚੀਨੀ। ਹੁਣ ਇਹਨੂੰ ਚੰਗੀ ਤਰ੍ਹਾਂ ਫੇਰ ਇਹਦਾ ਪਾਣੀ ਮਾਰਾਂਗੇ। ਚੀਨੀ ਪਾਏ ਤੇ ਇਹ ਗਾਜਰਾਂ ਪਾਣੀ ਛੱਡ ਦਿੰਦੀਆਂ ਨੇ, ਇਸ ਕਰਕੇ ਇਹਨੂੰ ਫੇਰ ਦੁਬਾਰਾ ਇਹਦਾ ਪਾਣੀ ਮਾਰਾਂਗੇ। ਲਓ ਜੀ, ਪਾਣੀ ਹੁਣ ਇਹਦਾ ਜਿਵੇਂ ਮੁੱਕ ਗਿਆ, ਵਿੱਚ ਖਤਮ ਹੋ ਗਿਆ। ਹੁਣ ਇਹ 'ਚ ਕਿਸ਼ਮਿਸ਼ ਪਾਤੀ, ਦਾਖਾਂ, ਬਦਾਮ ਜਾਂ ਕਾਜੂ ਤੁਸੀਂ ਇਹ 'ਚ ਪਾ ਸਕਦੇ ਹੋ। ਅਸੀਂ ਵਿੱਚ ਸੌਂਫ ਵੀ ਪਾਈ ਤੀ। ਤੇ ਹੁਣ ਪਾਉਂਦੇ ਇਹਦੇ ਵਿੱਚ ਆਪਣੇ ਖੋਆ, 2.5 ਕਿਲੋ ਖੋਆ ਪਾਤਾ ਇਹ। 1 ਕਿਲੋ ਪਹਿਲਾਂ ਚੀਨੀ ਪਾਈ ਤੀ ਜਾਂ 8 ਕਿਲੋ ਹੈਗੀਆਂ ਤੀ ਗਾਜਰਾਂ। ਤੁਸੀਂ ਇਹ ਯਾਨੀ ਆਪਣੇ ਹਿਸਾਬ ਨਾਲ ਲੈ ਲਿਓ, ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਕਰ ਲਿਓ। ਤੇ ਹੁਣ ਇਹਨੂੰ ਗਾਜਰਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਖੋਏ ਨੂੰ। ਇਹ ਘਰ ਦਾ ਕੱਢਿਆ ਖੋਆ ਜੀ ਆਪਣਾ।
ਐਨ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਤਾਂ ਕਿ ਵਿੱਚ ਚੰਗੀ ਤਰ੍ਹਾਂ ਗਾਜਰਾਂ ਵਿੱਚ ਖੋਆ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਲਓ ਜੀ, ਆਪਾਂ ਥਾਲਾਂ 'ਚ ਕੱਢ ਲਿਆ ਤੀ ਇਹਨੂੰ। ਦੇਖੋ, ਐਨ ਬਣ ਗਿਆ ਜੀ ਆਪਣਾ। ਤੇ ਇਹਦੀਆਂ ਨਿੱਕੇ ਨਿੱਕੇ ਪੀਸ ਵੀ ਤੁਸੀਂ ਕੱਟ ਸਕਦੇ ਹੋ। ਦੇਖੋ, ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ। ਤੇ ਇਸ ਤਰ੍ਹਾਂ ਤੁਸੀਂ ਘਰ ਵਿੱਚ ਹੀ ਗਜਰੇਲਾ ਬਣਾ ਸਕਦੇ ਹੋ ਸੌਖੇ ਤਰੀਕੇ ਨਾਲ। ਸੋ ਲਓ ਜੀ, ਆਪਾਂ ਕੱਟ ਲਏ ਜੀ ਛੋਟੇ ਛੋਟੇ ਪੀਸ ਇਹਦੇ। ਹੁਣ ਆਪਣਾ ਖੋਆ ਗਜਰੇਲਾ ਜਿਹੜਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਸੋ ਮੈਨੂੰ ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਇਹ ਤੀ ਜੀ ਗਜਰੇਲਾ ਵੀ ਕਿਸ ਤਰ੍ਹਾਂ ਬਣਾਈਦਾ ਹੁੰਦਾ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਹੋਰ ਤੁਹਾਨੂੰ ਕੋਈ ਚੀਜ਼ ਬਾਰੇ ਜਾਣਕਾਰੀ ਦੇਵਾਂਗੇ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।